ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਵੂਮਨ ਡੇ ਤੋਂ ਪਹਿਲਾਂ ਬੋਲਣ ਦਾ ਸਮਾਂ ਦਿੱਤਾ। ਔਰ ਮੇਰਾ ਹਲਕਾ ਦੱਖਣੀ, ਜਿਹਦੇ ਵਿੱਚ ਲੁਧਿਆਣੇ ਦੇ ਵਿੱਚ ਇੰਡਸਟਰੀਅਲ ਹੱਬ ਹੋਣ ਦੇ ਨਾਤੇ ਮੈਂ ਤੁਹਾਨੂੰ ਤੁਹਾਡੇ ਜ਼ਰੀਏ ਅਪੀਲ ਕਰਦੀ ਹਾਂ ਹਾਊਸ ਨੂੰ ਕਿ ਜਿਹੜੀਆਂ ਮਾਵਾਂ ਜੌਬਸ ਕਰਦੀਆਂ ਨੇ, ਉਹਨਾਂ ਦੇ ਜਿਹੜੇ ਛੋਟੇ ਬੱਚੇ ਬੱਚੀਆਂ ਜਿਹੜੀਆਂ ਉਹ ਸ਼ਿਕਾਰ ਹੁੰਦੀਆਂ ਨੇ, ਉਹਨਾਂ ਦੇ ਲਈ ਸਰਕਾਰੀ ਕੋਈ ਪੀਜੀ ਵਗੈਰਾ ਜਾਂ ਕੋਈ ਕਿਡਨਗਾਰਡਨ ਬਣਾਏ ਜਾਣ, ਜਿੱਥੇ ਉਹ ਆਪਣੀਆਂ ਬੱਚੀਆਂ ਨੂੰ ਰੱਖ ਕੇ ਆਪਣੀ ਡਿਊਟੀ ਕਰ ਸਕਣ।
Thank you.
Speaker ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਵੂਮਨ ਡੇ ਤੋਂ ਪਹਿਲਾਂ ਬੋਲਣ ਦਾ ਸਮਾਂ ਦਿੱਤਾ। ਔਰ ਮੇਰਾ ਹਲਕਾ ਦੱਖਣੀ, ਜਿਹਦੇ ਵਿੱਚ ਲੁਧਿਆਣੇ ਦੇ ਵਿੱਚ ਇੰਡਸਟਰੀਅਲ ਹੱਬ ਹੋਣ ਦੇ ਨਾਤੇ ਮੈਂ ਤੁਹਾਨੂੰ ਤੁਹਾਡੇ ਜ਼ਰੀਏ ਅਪੀਲ ਕਰਦੀ ਹਾਂ ਹਾਊਸ ਨੂੰ ਕਿ ਜਿਹੜੀਆਂ ਮਾਵਾਂ ਜੌਬਸ ਕਰਦੀਆਂ ਨੇ, ਉਹਨਾਂ ਦੇ ਜਿਹੜੇ ਛੋਟੇ ਬੱਚੇ ਬੱਚੀਆਂ ਜਿਹੜੀਆਂ ਉਹ ਸ਼ਿਕਾਰ ਹੁੰਦੀਆਂ ਨੇ, ਉਹਨਾਂ ਦੇ ਲਈ ਸਰਕਾਰੀ ਕੋਈ ਪੀਜੀ ਵਗੈਰਾ ਜਾਂ ਕੋਈ ਕਿਡਨਗਾਰਡਨ ਬਣਾਏ ਜਾਣ, ਜਿੱਥੇ ਉਹ ਆਪਣੀਆਂ ਬੱਚੀਆਂ ਨੂੰ ਰੱਖ ਕੇ ਆਪਣੀ ਡਿਊਟੀ ਕਰ ਸਕਣ।
Thank you.
Speaker ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਵੂਮਨ ਡੇ ਤੋਂ ਪਹਿਲਾਂ ਬੋਲਣ ਦਾ ਸਮਾਂ ਦਿੱਤਾ। ਔਰ ਮੇਰਾ ਹਲਕਾ ਦੱਖਣੀ, ਜਿਹਦੇ ਵਿੱਚ ਲੁਧਿਆਣੇ ਦੇ ਵਿੱਚ ਇੰਡਸਟਰੀਅਲ ਹੱਬ ਹੋਣ ਦੇ ਨਾਤੇ ਮੈਂ ਤੁਹਾਨੂੰ ਤੁਹਾਡੇ ਜ਼ਰੀਏ ਅਪੀਲ ਕਰਦੀ ਹਾਂ ਹਾਊਸ ਨੂੰ ਕਿ ਜਿਹੜੀਆਂ ਮਾਵਾਂ ਜੌਬਸ ਕਰਦੀਆਂ ਨੇ, ਉਹਨਾਂ ਦੇ ਜਿਹੜੇ ਛੋਟੇ ਬੱਚੇ ਬੱਚੀਆਂ ਜਿਹੜੀਆਂ ਉਹ ਸ਼ਿਕਾਰ ਹੁੰਦੀਆਂ ਨੇ, ਉਹਨਾਂ ਦੇ ਲਈ ਸਰਕਾਰੀ ਕੋਈ ਪੀਜੀ ਵਗੈਰਾ ਜਾਂ ਕੋਈ ਕਿਡਨਗਾਰਡਨ ਬਣਾਏ ਜਾਣ, ਜਿੱਥੇ ਉਹ ਆਪਣੀਆਂ ਬੱਚੀਆਂ ਨੂੰ ਰੱਖ ਕੇ ਆਪਣੀ ਡਿਊਟੀ ਕਰ ਸਕਣ।
Thank you.
Speaker ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਵੂਮਨ ਡੇ ਤੋਂ ਪਹਿਲਾਂ ਬੋਲਣ ਦਾ ਸਮਾਂ ਦਿੱਤਾ। ਔਰ ਮੇਰਾ ਹਲਕਾ ਦੱਖਣੀ, ਜਿਹਦੇ ਵਿੱਚ ਲੁਧਿਆਣੇ ਦੇ ਵਿੱਚ ਇੰਡਸਟਰੀਅਲ ਹੱਬ ਹੋਣ ਦੇ ਨਾਤੇ ਮੈਂ ਤੁਹਾਨੂੰ ਤੁਹਾਡੇ ਜ਼ਰੀਏ ਅਪੀਲ ਕਰਦੀ ਹਾਂ ਹਾਊਸ ਨੂੰ ਕਿ ਜਿਹੜੀਆਂ ਮਾਵਾਂ ਜੌਬਸ ਕਰਦੀਆਂ ਨੇ, ਉਹਨਾਂ ਦੇ ਜਿਹੜੇ ਛੋਟੇ ਬੱਚੇ ਬੱਚੀਆਂ ਜਿਹੜੀਆਂ ਉਹ ਸ਼ਿਕਾਰ ਹੁੰਦੀਆਂ ਨੇ, ਉਹਨਾਂ ਦੇ ਲਈ ਸਰਕਾਰੀ ਕੋਈ ਪੀਜੀ ਵਗੈਰਾ ਜਾਂ ਕੋਈ ਕਿਡਨਗਾਰਡਨ ਬਣਾਏ ਜਾਣ, ਜਿੱਥੇ ਉਹ ਆਪਣੀਆਂ ਬੱਚੀਆਂ ਨੂੰ ਰੱਖ ਕੇ ਆਪਣੀ ਡਿਊਟੀ ਕਰ ਸਕਣ।
Thank you.
Speaker ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ, ਤੁਸੀਂ ਮੈਨੂੰ ਵੂਮਨ ਡੇ ਤੋਂ ਪਹਿਲਾਂ ਬੋਲਣ ਦਾ ਸਮਾਂ ਦਿੱਤਾ। ਔਰ ਮੇਰਾ ਹਲਕਾ ਦੱਖਣੀ, ਜਿਹਦੇ ਵਿੱਚ ਲੁਧਿਆਣੇ ਦੇ ਵਿੱਚ ਇੰਡਸਟਰੀਅਲ ਹੱਬ ਹੋਣ ਦੇ ਨਾਤੇ ਮੈਂ ਤੁਹਾਨੂੰ ਤੁਹਾਡੇ ਜ਼ਰੀਏ ਅਪੀਲ ਕਰਦੀ ਹਾਂ ਹਾਊਸ ਨੂੰ ਕਿ ਜਿਹੜੀਆਂ ਮਾਵਾਂ ਜੌਬਸ ਕਰਦੀਆਂ ਨੇ, ਉਹਨਾਂ ਦੇ ਜਿਹੜੇ ਛੋਟੇ ਬੱਚੇ ਬੱਚੀਆਂ ਜਿਹੜੀਆਂ ਉਹ ਸ਼ਿਕਾਰ ਹੁੰਦੀਆਂ ਨੇ, ਉਹਨਾਂ ਦੇ ਲਈ ਸਰਕਾਰੀ ਕੋਈ ਪੀਜੀ ਵਗੈਰਾ ਜਾਂ ਕੋਈ ਕਿਡਨ ਗਾਰਡਨ ਬਣਾਏ ਜਾਣ, ਜਿੱਥੇ ਉਹ ਆਪਣੀਆਂ ਬੱਚੀਆਂ ਨੂੰ ਰੱਖ ਕੇ ਆਪਣੀ ਡਿਊਟੀ ਕਰ ਸਕਣ।
Thank you.